ਨਵੀਂ ਦਿੱਲੀ ਵਿੱਚ ਨਸ਼ੇੜੀ ਬੇਟੇ ਨੇ ਬੇਰਹਿਮੀ ਨਾਲ ਕੀਤਾ ਮਾਂ-ਬਾਪ ਅਤੇ ਵੱਡੇ ਭਰਾ ਦਾ ਕਤਲ, ਤੇਜ਼ ਹਥਿਆਰ ਅਤੇ ਇੱਟਾਂ ਨਾਲ ਕੀਤੇ ਵਾਰ। ਦੋਸਤ ਨੂੰ ਫੋਨ ਕਰਕੇ ਕਿਹਾ ਮੈਂ ਪਰਿਵਾਰ ਖਤਮ ਕਰ ਦਿੱਤਾ ਹੈ, ਹੁਣ ਨਜ਼ਰ ਨਹੀਂ ਆਵਾਂਗਾ, ਬਾਅਦ ਵਿੱਚ ਕਰ ਲਈ ਖੁਦਕੁਸ਼ੀ। ਦੱਖਣੀ ਦਿੱਲੀ ਦੇ ਖਰਕ ਰਿਵਾੜਾ ਪਿੰਡ ਵਿੱਚ ਬੁੱਧਵਾਰ ਨੂੰ ਇੱਕ ਨਸ਼ੇੜੀ ਬੇਟੇ ਨੇ ਮਾਂ-ਬਾਪ ਅਤੇ ਵੱਡੇ ਭਰਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਪਰਿਵਾਰ ਨੂੰ ਤੇਜ਼ ਹਥਿਆਰ ਅਤੇ ਇੱਟਾਂ ਪੱਥਰਾਂ ਨਾਲ ਆਖਰੀ ਸਾਹ ਬੰਦ ਕਰਨ ਤੱਕ ਵਾਰ ਕਰਦਾ ਰਿਹਾ। ਬਾਅਦ ਵਿੱਚ ਆਪਣੇ ਦੋਸਤ ਨੂੰ ਫੋਨ ਕਰਨ ਤੋਂ ਬਾਅਦ ਆਤਮ ਹੱਤਿਆ ਕਰਕੇ ਖੁਦ ਦੀ ਜੀਵਨ ਲੀਲਾ ਵੀ ਸਮਾਪਤ ਕਰ ਲਈ। ਉਸ ਦੀ ਲਾਸ਼ ਰਾਜਪੁਰ ਦੇ ਤਲਾਬ ਵਿੱਚੋਂ ਬਰਾਮਦ ਕਰ ਲਈ ਗਈ ਹੈ। ਇਸ ਮਾਮਲੇ ਵਿੱਚ ਦਿੱਲੀ ਪੁਲਿਸ ਦੇ ਅਧਿਕਾਰੀ ਅੰਕਿਤ ਚੌਹਾਨ ਦਾ ਕਹਿਣਾ ਹੈ ਕਿ ਹਾਲੇ ਤੱਕ ਆਤਮ ਹੱਤਿਆ ਸੰਬੰਧੀ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਜਾਂਚ ਕਰ ਰਹੀ ਹੈ। ਦੱਸਦੇ ਚੱਲੀਏ ਕਿ ਦੱਖਣੀ ਦਿੱਲੀ ਦੇ ਖਰਕ ਰਿਵਾੜਾ ਪਿੰਡ ਵਿੱਚ ਬੁੱਧਵਾਰ ਨੂੰ ਇੱਕ ਯੁਵਕ ਨੇ ਆਪਣੇ ਮਾਤਾ-ਪਿਤਾ ਅਤੇ ਵੱਡੇ ਭਰਾ ਦੀ ਤੇਜ਼ਧਾਰ ਹਥਿਆਰ ਅਤੇ ਇੱਟਾਂ ਪੱਥਰਾਂ ਨਾਲ ਤਾਬੜਤੋੜ ਵਾਰ ਕਰਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਕਾਤਿਲ ਬੇਟੇ ਨੂੰ ਮਾਤਾ-ਪਿਤਾ ਨਸ਼ੇ ਦੀ ਲਤ ਛੱਡਣ ਲਈ ਅਤੇ ਕੰਮਕਾਰ ਕਰਨ ਲਈ ਕਹਿੰਦੇ ਸਨ। ਇੰਨੀ ਗੱਲ ਤੋਂ ਨਾਰਾਜ਼ ਹੋ ਕੇ ਉਸਨੇ ਆਪਣੇ ਪੂਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਅਧਿਕਾਰੀ ਅੰਕਿਤ ਚੌਹਾਨ ਨੇ ਦੱਸਿਆ ਕਿ 50 ਸਾਲਾਂ ਪ੍ਰੇਮ ਸਿੰਘ ਆਪਣੇ ਪਰਿਵਾਰ ਦੇ ਨਾਲ ਮੈਦਾਨਗੜੀ ਥਾਣਾ ਖੇਤਰ ਦੇ ਖਰਕ ਰਿਵਾੜਾ ਪਿੰਡ ਵਿੱਚ ਰਹਿੰਦਾ ਸੀ। ਪਰਿਵਾਰ ਵਿੱਚ ਉਸ ਦੀ 45 ਸਾਲਾਂ ਪਤਨੀ ਰਜਨੀ, ਵੱਡਾ ਬੇਟਾ ਰਿਤਿਕ ਅਤੇ ਛੋਟਾ ਬੇਟਾ ਸਿਧਾਰਥ ਸਨ। ਪੁਲਿਸ ਨੂੰ ਸ਼ਾਮ ਨੂੰ ਸੂਚਨਾ ਮਿਲੀ ਕਿ ਖਰਕ ਪਿੰਡ ਸਥਿਤ ਮਕਾਨ ਨੰਬਰ 155 ਵਿੱਚ ਕਈ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਫੋਨ ਕਰਨ ਵਾਲੇ ਨੇ ਇਹ ਵੀ ਦੱਸਿਆ ਕਿ ਕਿਸੇ ਯੁਵਕ ਨੇ ਆਪਣੇ ਹੱਥ ਦੀ ਨਸ ਵੀ ਕੱਟ ਲਈ ਹੈ। ਘਰ ਦੇ ਅੰਦਰ ਅਤੇ ਬਾਹਰ ਗਲੀ ਵਿੱਚ ਖੂਨ ਵਹਿ ਰਿਹਾ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਕਾਨ ਅੰਦਰ ਜਾ ਕੇ ਦੇਖਿਆ ਤਾਂ ਗਰਾਊਂਡ ਫਲੋਰ ਆਹ ਲੈ ਜਾਏ ਫਰਸ਼ ਤੇ ਪ੍ਰੇਮ ਸਿੰਘ ਅਤੇ ਉਸ ਦੇ ਬੇਟੇ ਰਿਤਿਕ ਦੀਆਂ ਖੂਨ ਨਾਲ ਲੱਥ-ਪੱਥ ਲਾਸ਼ਾਂ ਪਈਆਂ ਹੋਈਆਂ ਹਨ। ਪਤਾ ਚੱਲਿਆ ਕਿ ਸਿਧਾਰਥ ਨੇ ਟ੍ਰਿਪਲ ਮਰਡਰ ਕਰਨ ਤੋਂ ਬਾਅਦ ਖੁਦ ਵੀ ਆਤਮ ਹੱਤਿਆ ਕਰ ਲਈ ਹੈ। ਉਸ ਦੀ ਲਾਸ਼ ਬਰਾਮਦ ਕਰ ਲਈ ਗਈ ਹੈ। ਆਰੋਪੀ ਸਿਧਾਰਥ ਨੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਆਪਣੇ ਦੋਸਤ ਨੂੰ ਫੋਨ ਕਰ ਦੱਸਿਆ ਕਿ ਅੱਜ ਤੋਂ ਬਾਅਦ ਕਦੀ ਨਜ਼ਰ ਨਹੀਂ ਆਵੇਗਾ। ਦੂਜੇ ਪਾਸੇ ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਸਿਧਾਰਥ ਨਸ਼ੇ ਦਾ ਆਦੀ ਸੀ, ਉਹ ਕੁਝ ਕੰਮ ਵੀ ਨਹੀਂ ਕਰਦਾ ਸੀ। ਇਸੇ ਗੱਲ ਨੂੰ ਲੈ ਕੇ ਮਾਤਾ-ਪਿਤਾ ਅਤੇ ਵੱਡਾ ਭਰਾ ਸਿਧਾਰਥ ਨੂੰ ਟੋਕ ਦਿੰਦੇ ਸਨ। ਇਸੇ ਗੱਲ ਨੂੰ ਲੈ ਕੇ ਪਰਿਵਾਰ ਵਿੱਚ ਅਕਸਰ ਲੜਾਈ ਝਗੜਾ ਚੱਲਦਾ ਆ ਰਿਹਾ ਸੀ। ਪੁਲਿਸ ਮੁਤਾਬਿਕ ਘਰ ਤੋਂ ਸਿਧਾਰਥ ਦੇ ਉਪਚਾਰ ਸੰਬੰਧੀ ਕੁਝ ਦਸਤਾਵੇਜ਼ ਅਤੇ ਦਵਾਈਆਂ ਬਰਾਮਦ ਹੋਈਆਂ ਸਨ, ਜਿਸ ਦੇ ਤਹਿਤ ਪਤਾ ਚੱਲਿਆ ਕਿ ਸਿਧਾਰਥ ਪਿਛਲੇ ਕਰੀਬ 12 ਸਾਲਾਂ ਤੋਂ ਆਪਣੀ ਮਾਨਸਿਕ ਬਿਮਾਰੀ ਦਾ ਅਲੱਗ-ਅਲੱਗ ਜਗ੍ਹਾ ਤੋਂ ਇਲਾਜ ਕਰਵਾ ਰਿਹਾ ਸੀ। ਮਾਨਸਿਕ ਬਿਮਾਰੀ ਦੇ ਕਾਰਨ ਉਹ ਆਏ ਦਿਨ ਪਰਿਵਾਰ ਨਾਲ ਝਗੜਾ ਕਰਦਾ ਸੀ।